ਇਹ ਵੇਖੋ ਵੀਰੋ, ਜੇ ਪਾਣੀ ਘੱਟ ਹੋਵੇ, ਵੱਤਰ ਨਾ ਹੋਵੇ ਪੈਲੀ, ਤੇ ਟੈਂਕੀ ਲਿਆਓ ਕਿਰਾਏ ਤੇ, 500 ਰੁਪਈਆ ਦਾ ਕਿਰਾਇਆ ਵਾ, ਤੇ ਘਰੋਂ ਮੋਟਰ ਤੋਂ ਭਰ ਕੇ ਲਿਆਓ। ਤੇ ਵੱਡੇ ਕਿੱਲੇ ਦੇ ਵਿੱਚ 11-12 ਟੈਂਕੀਆਂ ਲੱਗਦੀਆਂ ਵਾ ਤੇ ਪੈਲੀ ਤੁਹਾਡੀ ਪੂਰੀ ਤਰ੍ਹਾਂ ਵੱਤਰ ਹੋ ਜਾਂਦੀ ਆ। ਸਾਡਾ ਪੱਠਿਆਂ ਵਾਲੀ ਪੈਲੀ ਸੀਗੀ, ਇਹ ਵੀ ਨਹੀਂ ਵੱਤਰ, ਤੇ 2.5 ਕਿੱਲੇ ਪੈਲੀ ਸਾਡੀ ਕਣਕ ਬੀਜਣੀ ਸੀ, ਉਹ ਵੀ ਨਹੀਂ ਵੱਤਰ, ਤੇ ਅਸੀਂ ਫਿਰ ਇਹਨੂੰ ਲਿਆਂਦਾ ਕਿਰਾਏ ਤੇ, ਤੇ ਘਰੋਂ ਭਰ ਕੇ ਲੈ ਆਉਂਦੇ ਆ। ਤੇ ਇਹਦੇ ਵਿਚਕਾਏ ਟੀ ਆ, ਜਿੱਥੇ ਟੀ ਆ ਉੱਥੋਂ ਸਿਰਫ ਪਾਣੀ ਨਹੀਂ ਪੈਂਦਾ, ਉੱਥੇ ਆ ਪਾਈਪ ਦੇ ਨਾਲ ਵਿਚਕਾਏ ਪਾਣੀ ਪਾਉਣਾ ਪੈਂਦਾ, ਨਹੀਂ ਤੇ ਬੜਾ ਵਧੀਆ ਐਨ ਵੱਤਰ ਬਣਾ ਦਿੰਦੀ ਆ। ਅੱਧਾ ਵਾਲ ਖੋਲ੍ਹੋ ਤੇ ਜਦੋਂ ਅੱਧੀ ਟੈਂਕੀ ਰਹਿ ਜਾਏ ਫਿਰ ਪੂਰਾ ਖੋਲ੍ਹ ਦਿਓ। ਤੇ ਵੱਡੇ ਕਿੱਲੇ ਦੇ ਵਿੱਚ 11-12 ਟੈਂਕੀਆਂ ਪੈ ਜਾਂਦੀਆਂ ਵਾ ਤੇ ਪੈਲੀ ਜਿਹੜੀ ਆ ਬਿਲਕੁਲ ਵੱਤਰ ਹੋ ਜਾਂਦੀ ਆ। ਤੇ ਪਾਣੀ ਦੀ ਬਚਤ ਆ। ਉਸ ਤਰ੍ਹਾਂ ਪੈਲੀ 20 ਦਿਨਾਂ 'ਚ ਵੱਤਰ ਹੋਣੀ ਆ ਤੇ ਇਸ ਤਰ੍ਹਾਂ ਅਗਲੇ ਦਿਨ ਕਣਕ ਬੀਜੀ ਜਾਂਦੀ ਹੈ ਜੀ। ਇਹ ਕਰਨਾ ਤੇ ਸਾਨੂੰ ਵੀ ਮਜਬੂਰੀ 'ਚ ਪਿਆ, ਕਿਸੇ ਨੇ ਸਾਨੂੰ ਥੋੜ੍ਹਾ ਜਿਹਾ ਸਾਡਾ ਪਾਣੀ ਦਾ ਸਾਨੂੰ ਸਿਸਟਮ ਖਰਾਬ ਕਰਤਾ, ਪਰ ਇਹ ਆ ਵੀ ਸਾਨੂੰ ਇਹ ਵਧੀਆ ਲੱਗਾ ਸਿਸਟਮ। ਤੇ ਪਹਿਲੇ ਲੋ ਦੇ ਵਿੱਚ, ਦੂਜੇ ਲੋ ਦੇ ਵਿੱਚ, ਦੂਜੇ ਮੀਡੀਅਮ 'ਚ ਪਾ ਲਓ ਟਰੈਕਟਰ, ਜਿਉਂ ਜਿਉਂ ਪਾਣੀ ਘਟਦਾ ਜਾਵੇ ਫਿਰ ਸਪੀਡ ਘਟਾ ਲਓ।